ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ village life channel ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ, ਤਰੱਕੀਆਂ ਬਖਸ਼ਣ। ਹਾਂਜੀ, ਹੁਣ ਮਾਰਨਿੰਗ ਟਾਈਮ 5:30 ਵੱਜ ਚੁੱਕੇ ਹਨ ਜੀ। 5:30 ਦਾ ਟਾਈਮ ਹੈ ਤੇ ਹਜੇ ਹਨੇਰਾ ਕਾਫੀ ਹੈਗਾ ਜੀ। ਤੇ ਆਪਾਂ ਪਾਰਕ ਦੇ ਵਿੱਚ ਆਏ ਸੀ ਸੈਰ ਕਰਨ ਦੇ ਲਈ, ਤਾਂ ਇੱਥੇ ਆਉਂਦਾ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ। ਬਹੁਤ ਹੀ ਪਿਆਰਾ ਦ੍ਰਿਸ਼ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਵਲੌਗ ਦੇ ਵਿੱਚ ਘਰ ਦੇ ਕੋਈ ਕੰਮ ਨਹੀਂ ਪਾਵਾਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ ਤੇ ਉੱਥੋਂ ਦੇ ਪਾਵਨ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਵਾਂਗੇ। ਤੇ ਤੁਸੀਂ ਸਾਡੇ ਨਾਲ ਬਣੇ ਰਹੋ ਐਂਡ ਤੱਕ, ਤੁਹਾਨੂੰ ਬਹੁਤ ਮਜ਼ਾ ਆਊਗਾ। ਬਹੁਤ ਹੀ ਆਪਣੀ ਆਤਮਾ ਸ਼ੁੱਧ ਹੁੰਦੀ ਹੈ ਜੀ ਜਾਮਨੀ ਸਾਹਿਬ ਜੀ ਜਾ ਕੇ ਦਰਸ਼ਨ ਕਰਕੇ ਉੱਥੋਂ ਦੇ। ਅੱਜ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਜੀ ਜਾਮਨੀ ਸਾਹਿਬ ਬਜੀਦਪੁਰ। ਹਾਂਜੀ, ਅਸੀਂ ਰੈਡੀ ਹੋ ਗਏ ਜੀ। ਮੈਂ ਤੇ ਸ਼ਿੰਦਾ ਤੇ ਉਹਦੇ ਪਾਪਾ, ਅਸੀਂ ਤਿੰਨੋਂ ਜਣੇ ਜਾਵਾਂਗੇ ਜੀ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਾਂਗੇ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਜੀ ਫਿਰੋਜ਼ਪੁਰ ਤੋਂ ਮੋਗਾ ਰੋਡ ਦੇ ਉੱਪਰ ਸਥਿਤ ਹੈ ਜੀ। ਜੇ ਆਪਾਂ ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਜਾਂਦੇ ਹਾਂ ਤਾਂ ਇਹ ਨੂਰਪੁਰ ਪਿੰਡ ਆਉਂਦਾ ਜੀ। ਉੱਥੋਂ ਇਸ ਨੂੰ ਰਸਤਾ ਜਾਂਦਾ ਹੈਗਾ ਰਾਈਟ ਸਾਈਡ ਤੋਂ। ਹਾਂਜੀ, ਇਹ ਉਹ ਸਥਾਨ ਹੈ ਜੀ ਜਿੱਥੇ ਸਰਬੰਸਦਾਨੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਬਾਅਦ ਇੱਥੇ ਆਏ ਸੀ ਜੀ ਤੇ ਆਪਣੇ ਪਾਵਨ ਚਰਨ ਪਾਏ ਸੀ ਜੀ। ਚਰਨ ਛੋਹ ਧਰਤੀ ਪ੍ਰਾਪਤ ਹੈ ਜੀ ਦਸਵੇਂ ਪਾਤਸ਼ਾਹ ਦੇ। ਹਾਂਜੀ, ਇੱਥੋਂ ਦਾ ਇਤਿਹਾਸ ਇਹ ਹੈ ਜੀ ਕਿ ਇੱਥੇ ਇੱਕ ਜੱਟ ਤੇ ਇੱਕ ਬਾਣੀਆ ਦਸਮ ਪਾਤਸ਼ਾਹ ਜੀ ਦੇ ਕੋਲੋਂ ਜਾਮਣ ਦੇ ਕੇ ਕਰਜ਼ਾ ਲਿਆ ਸੀ ਜੀ ਜੱਟ ਨੇ ਬਾਣੀਏ ਤੋਂ, ਤੇ ਫਿਰ ਜੱਟ ਤੋਂ ਉਹ ਕਰਜ਼ਾ ਵਾਪਸ ਨਹੀਂ ਕੀਤਾ ਗਿਆ, ਨਾ ਹੀ ਉਹਨੇ ਵਾਪਸ ਕੀਤਾ। ਤੇ ਜਿਹੜਾ ਜੱਟ ਸੀ ਉਹ ਮਰ ਕੇ ਤਿੱਤਰ ਦੀ ਜੂਨ ਪੈ ਗਿਆ ਤੇ ਬਾਣੀਆ ਬਾਜ ਦੀ ਜੂਨ ਪੈ ਗਿਆ। ਇਸ ਸਥਾਨ ਤੇ ਬਾਜ ਕੋਲੋਂ ਤਿੱਤਰ ਨੂੰ ਮਰਵਾ ਕੇ ਗੁਰੂ ਜੀ ਨੇ ਆਪਣੀ ਜਾਮਣੀ ਤਾਰੀ ਸੀ ਜੀ। ਇਸ ਕਰਕੇ ਇਸ ਸਥਾਨ ਦਾ ਨਾਮ ਜਾਮਨੀ ਸਾਹਿਬ ਹੈ ਜੀ। ਤੇ ਜਿਹੜਾ ਇਹ ਤੁਸੀਂ ਸਰੋਵਰ ਦੇਖ ਰਹੇ ਹੋ ਜੀ, ਇਹ ਸੱਚੇ ਪਾਤਸ਼ਾਹ ਜੀ ਦੇ ਘੋੜੇ ਨੇ ਪੌੜ ਮਾਰਿਆ ਹੋਇਆ ਜੀ ਇੱਥੇ ਇਸ ਸਰੋਵਰ ਦੇ ਵਿੱਚ। ਇਹ ਉਹ ਜਲ ਹੈ ਜੀ।
ਹਾਂਜੀ, ਹੁਣ ਆਪਾਂ ਅੰਦਰ ਜਾਂਦੇ ਹਾਂ ਜੀ ਦਰਬਾਰ ਸਾਹਿਬ ਦੇ ਵਿੱਚ, ਜਿੱਥੇ ਕਿ ਸਾਰੇ ਦੁੱਖ ਕਸ਼ਟ ਦੂਰ ਹੋ ਜਾਂਦੇ ਆ ਤੇ ਆਪਾਂ ਨੂੰ ਸਾਰਾ ਕੁਛ ਆਪਣੀਆਂ ਦੁੱਖ ਤਕਲੀਫਾਂ ਭੁੱਲ ਜਾਂਦੀਆਂ ਨੇ। ਹਾਂਜੀ, ਇਹ ਉਹ ਪਵਿੱਤਰ ਜੰਡ ਆ ਜੀ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ। ਇਹ ਅੱਜ ਤੱਕ ਜੰਡ ਇਤਿਹਾਸ ਦਾ ਗਵਾਹ ਹੈ ਜੀ, ਉਸੇ ਤਰ੍ਹਾਂ ਹਰਾ ਭਰਾ ਖੜਿਆ ਹੋਇਆ ਜੀ। ਇਹ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਇਹ ਸਾਡੇ ਦਿਲ ਦੇ ਬਹੁਤ ਨੇੜੇ ਹੈ ਜੀ, ਕਿਉਂਕਿ ਅਸੀਂ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ ਤਾਂ ਅਸੀਂ ਹਮੇਸ਼ਾ ਇਸੇ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕਦੇ ਹਾਂ ਤਾਂ ਉਸ ਤੋਂ ਬਾਅਦ 'ਚ ਸ਼ੁਰੂ ਕਰਦੇ ਹਾਂ। ਤੇ ਬਹੁਤ ਜ਼ਿਆਦਾ ਮੇਰੀ ਇੱਥੇ ਸ਼ਰਧਾ ਵੀ ਆ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਜੋ ਵੀ ਪ੍ਰਾਪਤ ਕੀਤਾ, ਅੱਜ ਸਾਡੇ ਕੋਲ ਹੈਗਾ, ਉਹ ਸਾਰਾ ਕੁਛ ਇਸੇ ਘਰੋਂ ਸਾਨੂੰ ਮਿਲਿਆ ਹੋਇਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਮਿਹਰ ਬਣਾਈ ਰੱਖਣ। ਵਾਹਿਗੁਰੂ ਹਮੇਸ਼ਾ ਸਾਰਿਆਂ ਦੀਆਂ ਚੜ੍ਹਦੀਆਂ ਕਲਾਂ ਵਿੱਚ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ। ਧੰਨਵਾਦ।